ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਅਸੀਂ ਅ, ਅ, ਮੇਰਾ ਨਾਮ ਮੁਕੇਸ਼ ਜੀ ਹੈ, ਰਾਮਾ ਮੰਡੀ ਤੇ ਅਸੀਂ ਇੱਕ ਨਿਊ ਬਲੀਨਾ ਸ਼ੋਪ ਆਂਦੀ ਆ, ਇਹ ਕਹਿੰਦਾ ਚੱਲ ਸਮੋਸੇ ਖਾਂਦੇ ਆ।
ਰਾਮਾ ਮੰਡੀ ਤੋਂ।
ਅਸੀਂ ਸਮੋਸੇ ਵਾਸਤੇ ਨਾ ਉੱਧਰ ਚਲੇ ਗਏ, ਸਾਨੂੰ ਨਹੀਂ ਪਤਾ, ਅਸੀਂ ਪਹਿਲਾਂ ਵੀ ਉੱਥੋਂ ਸਮੋਸੇ ਖਾਦੇ ਸੀਗੇ, ਥੋੜੇ ਵਿੱਚ ਬਾਲ ਬੂਲ ਆਏ ਸੀਗੇ, ਆਪਾਂ ਇਗਨੋਰ ਕਰਤਾ। ਅਸੀਂ ਕਿਹਾ ਚੱਲ ਬੋਰੀ ਦੇ ਬਾਲ ਹੋਣੇ, ਚਿੱਟੇ ਚਿੱਟੇ ਛੋਟੇ ਛੋਟੇ ਬਾਲ ਆਏ ਸੀ, ਆਪਾਂ ਇਗਨੋਰ ਕੀਤਾ। ਅੱਜ ਫੇਰ ਦੁਬਾਰਾ ਅਸੀਂ ਕਿਤੇ ਸਮੋਸੇ ਖਾਣ ਚਲੇ ਗਏ। ਅਸੀਂ ਸਮੋਸਾ ਇਹਨੇ ਮੂੰਹ 'ਚ ਪਾਇਆ ਹੀ ਆ ਬ੍ਰਦਰ ਨੇ, ਅੱਧਾ ਸਮੋਸਾ ਖਾਦਾ ਤਾਂ ਉਹਦੇ 'ਚੋਂ ਕੀੜਾ ਨਿਕਲਿਆ ਸਮੋਸੇ 'ਚੋਂ।
ਹਾਂਜੀ। ਲਾਈਕ ਕਹਿ ਲਓ ਤੁਸੀਂ ਕੋਕਰੇਚ ਹੁੰਦੇ ਨਾ, ਬਿਲਕੁਲ ਸਫਾਈ ਨਹੀਂ, ਉਹ ਕੋਕਰੇਚ ਨਿਕਲੇ ਆਪਾਂ ਨੂੰ। ਦੇਖੋ, ਅਸੀਂ ਸਮੋਸੇ ਲਏ ਸੀਗੇ ਬਲੀਨਾ ਵਾਲੀ ਸ਼ੋਪ ਤੋਂ, ਵਿੱਚੋਂ ਕੋਕਰੇਚ ਨਿਕਲਿਆ।
ਤੁਹਾਨੂੰ ਅੱਧੀ ਲੈ ਕੇ ਆਣਾ ਸਮੋਸਾ,
ਠੀਕ ਹੈ, ਆਹ ਦੇਖੋ, ਬਲੀਨਾ ਵਾਲੇ ਸਵੀਟ ਸ਼ੋਪ ਤੋਂ ਨਾ ਸਮੋਸੇ ਲਏ ਸੀਗੇ, ਸਮੋਸੇ ਦੇ ਵਿੱਚੋਂ ਦੀ ਦੇਖੋ ਕੋਕਰੇਚ। ਗੰਦ ਮੰਦ ਲੋਕਾਂ ਨੂੰ ਖਵਾਉਂਦੇ ਇਹ ਪਾ ਕੇ।
ਉਹ ਤੁਹਾਨੂੰ ਦਿਖਾ ਰਹੇ, ਇੱਕ ਮਿੰਟ ਰੁਕੋ।
ਜਾਂ ਤਾਂ ਹੋਵੇ ਨਾ ਬੰਦਾ ਮੁੱਕਰਦਾ ਹੋਵੇ ਤਾਂ ਤੁਹਾਨੂੰ ਕਹਿੰਦਾ ਹੋਵੇ ਮਾੜੀ ਗੱਲ ਹੈ, ਚੰਗੀ ਗੱਲ।
ਆ ਕੱਢਣੀ ਵਿੱਚੋਂ ਕੱਢਣੀ ਨਹੀਂ ਹੈਗੀ, ਅੱਧੀ ਦੇਖੋ ਤੁਸੀਂ, ਦੇਖਣਾ ਤਾਂ ਹੂੰ ਕੱ- ਕੱਢ ਕੇ ਨਹੀਂ, ਵਿੱਚ ਅੱਧੀ ਦੇਖੋ, ਤੁਹਾਨੂੰ ਪਤਾ ਲੱਗ।
ਫੇਰ ਰੱਖ ਦਿਆਂਗੇ ਵਿੱਚ ਕੱਢ ਕੇ ਪਤਾ ਲੱਗਣਾ ਨਾ।
ਇੱਦਾਂ ਕਿਉਂ ਨਹੀਂ ਦਿਖਦਾ? ਸਾਫ਼ ਕਲੀਅਰ ਦਿਖਦਾ ਵੇ। ਮੈਂ ਬਣਾਉਂਦਾ ਇੱਕ ਵਾਰ।
ਆ ਭਾਜੀ ਦੇਖੋ, ਅਸੀਂ ਨਾ ਅ, ਸਮੋਸੇ ਲੈ ਕੇ ਗਏ ਆ, ਵਿੱਚੋਂ ਕੋਕਰੇ ਨਿਕਲੇ ਸੀ, ਇਹਨਾਂ ਕੋਲ ਲੈ ਕੇ ਆਏ। ਮੈਂ ਕਿਹਾ ਤੁ- ਕੋਕਰੇ ਨਿਕਲੇ ਵਿੱਚੋਂ ਦੀ, ਤੁਸੀਂ ਗੰਦ ਮੰਦ ਖਵਾਈ ਜਾਂਦੇ। ਕਹਿੰਦੇ ਇਹ ਧਨੀਆ ਆ, ਇਹਨੂੰ ਕਹਿੰਦੇ।
ਨਹੀਂ ਯਾਰ,
ਆ ਦੇਖੋ ਧਨੀਆ ਯਾਰ ਇਹ।
ਕੋਕਰੇਜ ਆ ਭਾਈ। ਆ ਬਲੀਨਾ ਕਿਹੜੀ ਆ ਸ਼ਾਪ ਦਾ ਨਾਂ ਕੀ ਆ?
ਬਲੀਨਾ ਸਵੀਟ ਸ਼ੋਪ ਆ।
ਇਹਨਾਂ ਕੀ ਅਸੀਂ ਦੇਖਣ ਤਾਂ ਦੇ ਸਾਨੂੰ, ਉਹ ਮੇਰੇ ਮਾਲਕ ਸਾਨੂੰ ਦੇਖਣ ਤਾਂ ਦੇ ਯਾਰ।
ਜਰਮਾਨ।
ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਅਸੀਂ ਅ, ਅ, ਮੇਰਾ ਨਾਮ ਮੁਕੇਸ਼ ਜੀ ਹੈ, ਰਾਮਾ ਮੰਡੀ ਤੇ ਅਸੀਂ ਇੱਕ ਨਿਊ ਬਲੀਨਾ ਸ਼ੋਪ ਆਂਦੀ ਆ, ਇਹ ਕਹਿੰਦਾ ਚੱਲ ਸਮੋਸੇ ਖਾਂਦੇ ਆ।
ਰਾਮਾ ਮੰਡੀ ਤੋਂ।
ਅਸੀਂ ਸਮੋਸੇ ਵਾਸਤੇ ਨਾ ਉੱਧਰ ਚਲੇ ਗਏ, ਸਾਨੂੰ ਨਹੀਂ ਪਤਾ, ਅਸੀਂ ਪਹਿਲਾਂ ਵੀ ਉੱਥੋਂ ਸਮੋਸੇ ਖਾਦੇ ਸੀਗੇ, ਥੋੜੇ ਵਿੱਚ ਬਾਲ ਬੂਲ ਆਏ ਸੀਗੇ, ਆਪਾਂ ਇਗਨੋਰ ਕਰਤਾ। ਅਸੀਂ ਕਿਹਾ ਚੱਲ ਬੋਰੀ ਦੇ ਬਾਲ ਹੋਣੇ, ਚਿੱਟੇ ਚਿੱਟੇ ਛੋਟੇ ਛੋਟੇ ਬਾਲ ਆਏ ਸੀ, ਆਪਾਂ ਇਗਨੋਰ ਕੀਤਾ। ਅੱਜ ਫੇਰ ਦੁਬਾਰਾ ਅਸੀਂ ਕਿਤੇ ਸਮੋਸੇ ਖਾਣ ਚਲੇ ਗਏ। ਅਸੀਂ ਸਮੋਸਾ ਇਹਨੇ ਮੂੰਹ 'ਚ ਪਾਇਆ ਹੀ ਆ ਬ੍ਰਦਰ ਨੇ, ਅੱਧਾ ਸਮੋਸਾ ਖਾਦਾ ਤਾਂ ਉਹਦੇ 'ਚੋਂ ਕੀੜਾ ਨਿਕਲਿਆ ਸਮੋਸੇ 'ਚੋਂ।
ਹਾਂਜੀ। ਲਾਈਕ ਕਹਿ ਲਓ ਤੁਸੀਂ ਕੋਕਰੇਚ ਹੁੰਦੇ ਨਾ, ਬਿਲਕੁਲ ਸਫਾਈ ਨਹੀਂ, ਉਹ ਕੋਕਰੇਚ ਨਿਕਲੇ ਆਪਾਂ ਨੂੰ। ਤੁਹਾਨੂੰ ਵੀਡੀਓ ਦਿਖਾ ਦਿੰਦੇ ਆ।
ਤੁਹਾਨੂੰ ਅਸੀਂ ਵੀਡੀਓ ਵੀ ਦਿਖਾ ਰਹੇ ਹਾਂ।
ਆਹ ਦੇਖੋ, ਸਮੋਸੇ ਲੈ ਕੇ ਗਏ ਆ, ਵਿੱਚੋਂ ਕੋਕਰੇ ਨਿਕਲੇ ਸੀ, ਇਹਨਾਂ ਕੋਲ ਲੈ ਕੇ ਆਏ। ਮੈਂ ਕਿਹਾ ਤੁ- ਕੋਕਰੇ ਨਿਕਲੇ ਵਿੱਚੋਂ ਦੀ, ਤੁਸੀਂ ਗੰਦ ਮੰਦ ਖਵਾਈ ਜਾਂਦੇ। ਕਹਿੰਦੇ ਇਹ ਧਨੀਆ ਆ, ਇਹਨੂੰ ਕਹਿੰਦੇ। ਨਹੀਂ ਯਾਰ, ਆ ਦੇਖੋ ਧਨੀਆ ਯਾਰ।
ਮੈਂ ਤੁਹਾਨੂੰ ਵੀਡੀਓ ਸਾਰੀ ਸ਼ੇਅਰ ਕਰਦਾ, ਆਪਣਾ ਤੁਹਾਨੂੰ ਦਿਖਾਉਂਦਾ ਵੀਡੀਓ ਨਾਲ ਵੀ, ਇਹਦੇ ਨਾਲ ਮੈਂ ਜੋੜਦਾ। ਵੀਡੀਓ ਦੇਖੋ ਤੇ ਬੰਦਾ ਉਲਟਾ ਕਹਿੰਦਾ ਵਾ, ਨਹੀਂ ਜੀ ਇਹ ਧਨੀਆ ਆ। ਜੇ ਤੇਰੇ ਐਨਕਾਂ ਲੱਗੀਆਂ ਤਾਂ ਭਰਾਵਾ ਚਾਤਰਾ ਦਾ ਦੇਖ ਲਾ। ਜੇ ਦੂਜਾ ਬੰਦਾ ਨਾਲ ਦਾ ਕਹਿੰਦਾ ਨਹੀਂ ਇਹ ਵੀ ਧਨੀਆ। ਬਾਹਰੋਂ ਦੋ ਬੰਦੇ ਸਰਦਾਰ ਆਏ, ਕਹਿੰਦੇ ਨਹੀਂ ਭਾਈ ਧਨੀਆ ਨਹੀਂ ਹੈ ਕਿ ਉਹ ਕੋਕਰੇਚ ਹੀ ਆ।
ਕੋਕਰੇਚ ਹੀ ਆ।
ਦੱਸੋ ਯਾਰ, ਤੁਸੀਂ ਆਪਣੇ ਪੰਜਾਬ 'ਚ ਰਹਿ ਕੇ ਪੰਜਾਬੀਆਂ ਨੂੰ ਹੀ ਗੰਦ ਖਵਾ ਰਹੇ ਹੋ ਤਾਂ ਤੁਹਾਡੇ ਕਾਹਦਾ ਯਾਰ ਫਾਇਦਾ? ਤਾਂ ਤੁਸੀਂ ਸਾਡੀ ਹੈਲਥ ਨਾਲ ਹੀ ਖਿਲਵਾੜ ਕਰਦੇ ਪਏ ਹੋ ਯਾਰ। ਘੱਟੋ ਘੱਟ ਤੁਸੀਂ ਦੇਖੋ ਸਹੀ ਆਪਣੇ ਇੱਥੇ ਯਾਰ, ਆਪਣੀ ਜਨਤਾ ਹੀ ਆਪਣੀ ਇੱਦਾਂ ਦੀ ਆ। ਆਪਣੇ ਜਿਹੜੇ ਫੂਡ ਡਿਪਾਰਟਮੈਂਟ ਆ ਉਹ ਵੀ ਚੈੱਕ ਨਹੀਂ ਕਰਦਾ ਕਿ ਕਿ ਕਿਹੜਾ ਬੰਦਾ ਸਾਫ਼ ਸਫਾਈ ਰੱਖਦਾ, ਕਿਹੜਾ ਨਹੀਂ ਰੱਖਦਾ। ਚੈੱਕ ਕਰੋ ਸਾਰੇ ਪਾਸੇ ਕਿੰਨੀ ਕੁ ਸਫਾਈ ਆ। ਭੈਣ ਦਾ ਹੀ ਗੰਦ ਥੋੜ੍ਹਾ ਖਾਂਦੇ ਇੱਥੇ। ਇੱਥੇ ਜਦੋਂ ਦੇਖੋ ਕਿਤੇ ਕੋਕਰੇਚ ਆ ਜਾਊਗਾ, ਕਿਤੇ ਬਾਲ ਆ ਜਾਊਗਾ। ਯਾਰ ਕੀ ਹੈ ਫੂਡ ਡਿਪਾਰਟਮੈਂਟ ਦਾ ਸਿਸਟਮ? ਦੱਸੀ ਯਾਰ ਕੀ ਹੋਇਆ ਸੀਗਾ?